ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਹਉ ਗੁਰੂ ਨਾਨਕ ਪਿਆਰੇ ਦੀ ਸੰਗਤ ਸਿਫਤ ਕਰੀ ਨਾ ਜਾਵੇ। ਗੁਰੂ ਨਾਨਕ ਪਿਆਰੇ ਦੀ ਮੇਤੋਂ ਸਿਫਤ ਕਰੀ ਨਾ ਜਾਵੇ। ਉਹ ਤਾਰੇ ਸਤਿਗੁਰਾਂ ਨੇ ਜਿਨ੍ਹਾਂ ਨੂੰ ਕਿਤੇ ਜਗ੍ਹਾ ਨਾ ਥਿਆਵੇ। ਅੱਕੀਆਂ ਬਲਾਤੇ ਸੀ, ਅੱਕੀਆਂ ਬਲਾਤੇ ਸੀ, ਰੀਠੇ ਨਾਲ ਰਸਾਂ ਦੇ ਭਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਜਾ ਕੇ ਵਿੱਚ ਪਹਾੜਾਂ ਦੇ ਤੂੰ ਦਾਤਾ ਤਾਰਿਆ ਬਲੀ ਕੰਧਾਰੀ, ਜਲ ਖਿੱਚ ਲਿਆ ਬੌਲੀ ਦਾ ਰੋਕੀ ਪੰਜੇ ਨਾਲ ਪਹਾੜੀ। ਜਦੋਂ ਚਰਨੀ ਡਿੱਗ ਪਿਆ ਸੀ, ਆ ਕੇ ਚਰਨੀ ਡਿੱਗ ਪਿਆ ਸੀ, ਉਹਦੇ ਪਾਪ ਤ੍ਰਿਣ ਜੂੰ ਜਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਰਾਜੇ ਸੰਗਲਾ ਦੀਪ ਦੇ ਜੀ, ਰਾਜੇ ਸੰਗਲਾ ਦੀਪ ਦੇ ਜੀ, ਜਦੋਂ ਸੁਣੀ ਆਪ ਦੀ ਬਾਣੀ, ਨਿਤ ਕਰੇ ਅਡੀਕਾਂ ਨੂੰ ਉਸ ਨੂੰ ਭਾਵੇ ਅੰਨ ਨਾ ਪਾਣੀ। ਨਿਤ ਕਰੇ ਅਡੀਕਾਂ ਨੂੰ ਉਸ ਨੂੰ ਭਾਵੇ ਅੰਨ ਨਾ ਪਾਣੀ। ਪੜ੍ਹ ਅੰਮ੍ਰਿਤ ਬਾਣੀ ਨੂੰ ਸੁੱਕਾ ਬਾਗ ਹਰਾ ਸੀ ਕਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਜਾ ਕੇ ਸ਼ਹਿਰ ਤਲੰਬੇ 'ਚ ਤੂੰ ਦਾਤਾ ਸੱਜਣ ਠੱਗ ਨੂੰ ਤਾਰਿਆ, ਸੁਣੀ ਅਰਜ਼ ਗਰੀਬਾਂ ਦੀ ਤਾਂ ਦੁਖੀਆਂ ਦਾ ਦਰਦ ਨਿਵਾਰਿਆ। ਜਾ ਕੇ ਸ਼ਹਿਰ ਤਲੰਬੇ 'ਚ ਤੂੰ ਦਾਤਾ ਸੱਜਣ ਠੱਗ ਨੂੰ ਤਾਰਿਆ, ਸੁਣੀ ਅਰਜ਼ ਗਰੀਬਾਂ ਦੀ ਤਾਂ ਦੁਖੀਆਂ ਦਾ ਦਰਦ ਨਿਵਾਰਿਆ। ਬਾਲੇ ਮਰਦਾਨੇ ਨੂੰ ਲੈ ਕੇ ਸੰਗ ਉਸ ਦੇ ਘਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਫੜ ਕੇ ਮਰਦਾਨੇ ਨੂੰ ਕੌਡਾ ਵਿੱਚ ਕੜਾਹੇ ਸਿੱਟਦਾ, ਪਛਤਾਵੇ ਵੇਲੇ ਨੂੰ ਭੋਲਾ ਨੀਰ ਦੜਾ ਦੜ ਪਿੱਟਦਾ। ਫੜ ਕੇ ਮਰਦਾਨੇ ਨੂੰ ਕੌਡਾ ਵਿੱਚ ਕੜਾਹੇ ਸਿੱਟਦਾ, ਪਛਤਾਵੇ ਵੇਲੇ ਨੂੰ ਭੋਲਾ ਨੀਰ ਦੜਾ ਦੜ ਪਿੱਟਦਾ। ਕਰੀ ਨਜ਼ਰ ਮਿਹਰ ਦੀ ਤੇ ਉੱਥੇ ਤਪੇ ਕੜਾਹੇ ਠਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਕੌਰੂ ਭੁੱਖਾ ਮਾਇਆ ਦਾ, ਕੌਰੂ ਭੁੱਖਾ ਮਾਇਆ ਦਾ, ਜਿਸ ਨੇ ਜੋੜੇ ਕਈ ਖਜ਼ਾਨੇ, ਉਹਨੂੰ ਗਿਆਨ ਕਰਾਤਾ ਸੀ ਦੇ ਕੇ ਸੂਈ ਇਸ ਬਹਾਨੇ। ਮਾਇਆ ਸੰਗ ਨਾ ਜਾਂਦੀ ਐ, ਮਾਇਆ ਸੰਗ ਨਾ ਜਾਂਦੀ ਐ, ਇੱਥੇ ਬਹੁਤ ਜੋੜ ਕੇ ਧਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਮੈਂ ਤਾਂ ਔਗਣ ਹਾਰਾ ਜੀ, ਮੈਂ ਤਾਂ ਔਗਣ ਹਾਰਾ ਜੀ, ਮੇਰੇ ਵਿੱਚ ਨਹੀਂ ਗੁਣ ਕੋਈ। ਤੁਹਾਡੇ ਦਰ ਆ ਕੇ ਤਾਂ ਮਿਲਦੀ ਐ ਨਿਰਗੁਣਿਆਂ ਨੂੰ ਢੋਈ। ਮੈਂ ਤਾਂ ਔਗਣ ਹਾਰਾ ਜੀ, ਮੇਰੇ ਵਿੱਚ ਨਹੀਂ ਗੁਣ ਕੋਈ। ਤੁਹਾਡੇ ਦਰ ਆ ਕੇ ਤਾਂ ਮਿਲਦੀ ਐ ਨਿਰਗੁਣਿਆਂ ਨੂੰ ਢੋਈ। ਤਾਈਓ ਸ਼ਹਿਰ ਬਰਾੜ ਕਹੇ, ਤਾਈਓ ਸ਼ਹਿਰ ਬਰਾੜ ਕਹੇ, ਬਾਣੀ ਅੰਮ੍ਰਿਤ ਰੂਪੀ ਭਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਗੁਰੂ ਨਾਨਕ ਪਾਤਸ਼ਾਹ ਨੇ ਜਾ ਕੇ ਜਿੱਥੇ ਵੀ ਜ਼ਿਆਦਾ ਪਾਪ ਹੁੰਦਾ ਸੀ, ਗੁਰੂ ਨਾਨਕ ਪਾਤਸ਼ਾਹ ਉੱਥੇ ਗਏ ਤੇ ਪਾਪੀਆਂ ਨੂੰ ਤਾਰਿਆ, ਸਿੱਧੇ ਰਸਤੇ ਪਾਇਆ ਤੇ ਸੱਚਖੰਡ ਦੇ ਮਾਰਗ ਨੂੰ ਬਚਾਇਆ। ਸੋ ਇਹ ਗੁਰੂ ਨਾਨਕ ਪਾਤਸ਼ਾਹ ਦੀ ਦਾਸ ਸਿਫਤਾਂ ਕਰਦਾ ਹੋਇਆ ਸੌ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਆਪਦੀ ਹਾਜ਼ਰੀ ਲਵਾਓ ਤੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।